ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਇਹ ਪੀੜ੍ਹੀ ਦਾ ਕਵਰ ਬਣਾਇਆ, ਇਹਨੂੰ ਆਪਾਂ ਪੇਂਟ ਕੀਤਾ ਹੈ। ਇਹ ਤੁਹਾਨੂੰ ਅੱਗੇ ਦੱਸਿਆ ਹੀ ਹੈ ਵੀ ਕਿਹੜਾ ਕਾਹਦਾ ਕੱਪੜਾ ਸੀ, ਕਿਹੜੇ ਕੱਪੜੇ ਤੋਂ ਇਹਨੂੰ ਪੇਂਟ ਕੀਤਾ। ਥੱਲੇ ਪੀੜ੍ਹੀ ਦਿਖਾਉਣੇ ਆ ਤੁਹਾਨੂੰ। ਦੇਖੋ, ਅਸੀਂ ਇਹ ਨਾਲੇ ਭਿੰਡੀ ਨਾਲ ਪੇਂਟ ਕੀਤਾ। ਦੇਖੋ, ਇਹ ਆਪਾਂ ਭਿੰਡੀ ਨਾਲ ਫੁੱਲ ਬਣਾਏ ਆ ਸਾਰੇ, ਨੀਲੇ ਤੇ ਲਾਲ। ਇਹ ਆਪਾਂ ਬਰੀਕ ਬੁਰਸ਼ ਨਾਲ ਬਣਾਇਆ। ਤੁਸੀਂ ਸੂਟ ਵੀ ਕਰ ਸਕਦੇ ਹੋ। ਨਾਲੇ ਅਸੀਂ ਪਾਣੀ ਵਾਲਾ ਪੇਂਟ ਕੀਤਾ, ਦੂਜਾ ਨਹੀਂ ਕੀਤਾ, ਮੀਡੀਅਮ ਨਹੀਂ ਪਾਇਆ, ਪਾਣੀ ਵਾਲਾ ਕੀਤਾ। ਦੇਖੋ, ਇਹ ਪੀੜ੍ਹੀ ਆਪਣੀ ਤੇ ਇਹਦੇ ਉੱਤੇ ਇਹ ਆਪਾਂ ਇਹ ਸਿਉਂ ਦਿਆਂਗੇ। ਇਹਨੂੰ ਆਪਾਂ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਸਿਉਂਤਾ। ਤੇ ਅੱਜ ਤਾਂ ਇਹ ਵੀ ਕਲਰ ਗਿੱਲਾ ਥੋੜ੍ਹਾ ਜਿਹਾ ਤੇ ਆਪਾਂ ਉਹ ਨਹੀਂ ਕਰ ਸਕਦੇ, ਫਿਰ ਇਹ ਲਹਿ ਜਾਊਗਾ। ਤੇ ਇਹਨੂੰ ਤੁਸੀਂ ਧੋਈ ਚੱਲੋ ਕਿਵੇਂ ਮਰਜ਼ੀ, ਇਹ ਕਲਰ ਨਹੀਂ ਉਤਰਨਗੇ। ਮੈਂ ਵੀ ਸੂਟ ਕੀਤਾ ਸੀ ਪਾਣੀ ਲਾ ਕੇ ਬੁਰਸ਼ ਨਾਲ, ਪਾਣੀ ਵਾਲੇ ਕਲਰ ਪਾਣੀ ਲਾ ਲਾ ਕੇ ਕਰਿਆ ਸੀਗਾ ਤੇ ਤਾਂ ਵੀ ਉਹ ਜਮਾਂ ਖਰਾਬ ਨਹੀਂ ਹੋਇਆ, ਪਾਟਣੋਂ ਪਾਟ ਗਿਆ ਸੀਗਾ। ਇਹ ਆਪਾਂ ਚਿੱਟਾ ਬਾਰਡਰ ਬਣਾਇਆ, ਥੱਲੇ ਇਹ ਘਾਹ ਵਾਂਗੂ ਜਿਵੇਂ ਘਾਹ ਹੁੰਦਾ ਬਣਿਆ ਆ, ਉੱਤੇ ਫੁੱਲ ਬਣਾਏ ਆ। ਦੇਖੋ, ਭਿੰਡੀ ਨਾਲ ਬਣਾਇਆ ਇਹ, ਭਿੰਡੀ ਨਾਲ ਪੇਂਟ ਕੀਤਾ ਆਪਾਂ। ਚਲੋ ਜੀ, ਆਪਾਂ ਪੇਂਟ ਕਰਨਾ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਬਣਾਉਂਦੇ ਹਾਂ ਆਪਾਂ। ਲਓ ਜੀ, ਆਪਾਂ ਪੀੜ੍ਹੀ ਦੇ ਕਵਰ ਨੂੰ ਪੇਂਟ ਕਰਦੇ ਹਾਂ। ਦੇਖੋ, ਇਹ ਆਪਾਂ ਨਿਸ਼ਾਨੀ ਲਾ ਲਈ ਹੈ। ਦੇਖੋ, ਤੁਹਾਨੂੰ ਦਿਸਦੀ ਹੋਊਗੀ ਇਹਦੇ, ਇਹ ਆਪਾਂ ਕਾਲੀ ਪੈਨਸਲ ਨਾਲ ਨਿਸ਼ਾਨੀ ਲਾਈ ਆ। ਦੇਖੋ, ਕਾਲੀ ਪੈਨਸਲ ਨਾਲ ਲਾ ਲਈ ਜਿੱਥੇ ਜਿੱਥੇ ਪੀੜ੍ਹੀ 'ਤੇ ਪਹਿਲਾਂ ਧਰ ਕੇ। ਇੱਧਰ ਆਹ ਸੀ, ਇਹ ਪਾਵੇ 'ਤੇ ਵੀ ਧਰ ਲਿਆ ਇੱਧਰ ਅਤੇ ਉੱਪਰ ਆਹ ਸੀ ਚਾਰ ਚੁਫੇਰੇ ਆਪਾਂ ਇਹ ਕਾਲੀ ਪੈਨਸਲ ਨਾਲ ਨਿਸ਼ਾਨੀ ਲਾ ਲਈ ਹੈ। ਅਤੇ ਹੁਣ ਆਪਾਂ ਇਹਦੀ ਪੇਂਟ ਕਰਨਾ ਸ਼ੁਰੂ ਕਰਦੇ ਹਾਂ। ਅਤੇ ਇਹਦੇ ਖਾਤਰ ਕਲਰ ਲਏ ਆਪਾਂ ਤਾਂ ਇੱਕ ਨੀਲਾ ਲੈਤਾ ਦੇਖੋ, ਅਤੇ ਚਿੱਟਾ ਲਿਆ ਅਤੇ ਰੈੱਡ ਕਲਰ ਹੈ ਅਤੇ ਹਰਾ ਕਲਰ ਹੈ ਆਪਣਾ। ਇਹ ਕਲਰ ਲਏ ਆ ਅਤੇ ਆਪਾਂ ਇਹ ਬੁਰਸ਼ ਲਏ ਆ ਦੋ। ਇੱਕ ਆਪਾਂ ਇਹ ਲੈਤਾ ਬੁਰਸ਼ ਜ਼ੀਰੋ ਵਾਲਾ। ਅਤੇ ਤੁਸੀਂ ਇਹ ਵੀ ਧਰ ਸਕਦੇ ਹੋ ਕਾਰਡਬੋਰਡ ਜਾਂ ਕੱਪੜਾ। ਅਤੇ ਹੁਣ ਤੁਹਾਨੂੰ ਅਸੀਂ ਅੱਗੇ ਅੱਗੇ ਦਿਖਾਉਣੇ ਆ ਇਹ ਪੀੜ੍ਹੀ ਆਪਣੀ। ਦੇਖੋ, ਅਤੇ ਆਪਾਂ ਇਹ 'ਤੇ ਆਪਾਂ ਚਾਰ ਚੁਫੇਰੇ ਨਿਸ਼ਾਨੀਆਂ ਲਾਈਆਂ ਹੋਈਆਂ। ਅਤੇ ਇਹ ਆਪਣਾ ਨਾ ਕਮੀਜ਼ ਸੀਗਾ ਵੀ, ਕਮੀਜ਼ ਦਾ ਪਿਛਲਾ ਪਾਸਾ ਇਹ। ਦੇਖੋ, ਇਹ ਆਪਣਾ ਅਗਲਾ ਪਾਸਾ ਕਮੀਜ਼ ਦਾ। ਅਤੇ ਇਹਦੀ ਨਾ ਜਿਹੜੀ ਇਹ ਵੀ ਕਢਾਈ ਇਹ ਚੁੱਭਦੀ, ਇਸ ਕਰਕੇ ਅਸੀਂ ਇਹਨੂੰ ਪਾਉਂਦੇ ਨਹੀਂ ਗੇ। ਅਤੇ ਇਹ ਅਸੀਂ ਇਹਦਾ ਆਹ ਥੱਲੇ ਇਹਦੇ ਲਾਉਣ ਲੱਗੀ ਹੋਈ ਹੈ, ਦੇਖੋ ਦੂਹਰਾ ਇਹ ਲਾਉਣ ਲੱਗੀ ਹੋਈ ਹੈ ਇਹਦੇ ਲਾਈਨਿੰਗ। ਅਤੇ ਇਹ ਆਪਣਾ ਪਿਛਲਾ ਪਾਸਾ ਹੀ, ਨਾ ਤਾਂ ਥੱਲੜੇ ਪਾਸੇ ਆ ਜੂ ਨਾ ਉੱਪਰ ਆ ਜੂ। ਹੁਣ ਆਪਾਂ ਪੇਂਟ ਕਰਦੇ ਹਾਂ। ਦੇਖੋ, ਇੱਥੋਂ ਆਪਾਂ ਲਾਈਨ ਮਾਰਾਂਗੇ ਸਿੱਧੀ। ਇਹ ਆਪਾਂ ਇਹਦਾ ਬਾਰਡਰ ਬਣਾਉਣੇ ਆ, ਪਹਿਲਾਂ ਚਾਰ ਚੁਫੇਰੇ ਬਾਰਡਰ ਬਣਾਉਣਾ ਆਪਾਂ। ਦੇਖੋ, ਆਪਾਂ ਇਸ ਬੁਰਸ਼ ਨਾਲ ਸੌਖਾ ਹੋ ਜਾਊਗਾ ਛੇਤੀ। ਇਸ ਬੁਰਸ਼ ਨਾਲ ਤੁਸੀਂ ਇਸ ਤਰੀਕੇ ਨਾਲ ਆਪਾਂ ਬਾਰਡਰ ਬਣਾਵਾਂਗੇ ਇਹਦਾ। ਦੇਖੋ, ਆਏ ਵੀ ਜ਼ੀਰੋ ਨਾਲ ਵੀ ਬਣਾ ਸਕਦੇ ਹੋ ਤੁਸੀਂ ਅਤੇ ਇਹਦੇ ਨਾਲ ਵੀ ਬਣਾ ਸਕਦੇ ਹੋ। ਦੇਖੋ, ਆਪਾਂ ਜਿਹੜੀ ਇਹ ਪਿਲਸਣ ਦੀ ਲਾਈ ਹੋਈ ਹੈ, ਬਰਾਬਰ ਤਿੱਕਰ ਹੀ ਜਾਣਾ। ਇਸ ਤਰੀਕੇ ਨਾਲ ਤੁਸੀਂ ਐਂ ਮਾਰਦੇ ਜਾਓ। ਦੇਖੋ, ਆਪਾਂ ਇੱਥੋਂ ਤੱਕ ਮਾਰ ਲਈ। ਲਓ ਜੀ, ਆਪਾਂ ਇਹ ਬਣਾ ਲੈਂਦੇ ਹਾਂ। ਇਸੇ ਤਰ੍ਹਾਂ ਬਣਾਉਂਦੇ ਜਾਇਓ। ਥੱਲੇ ਤੁਸੀਂ ਕਾਰਡਬੋਰਡ ਵੀ ਰੱਖ ਸਕਦੇ ਹੋ, ਕੱਪੜਾ ਵੀ ਰੱਖ ਸਕਦੇ ਹੋ, ਕੋਈ ਹੋਰ ਚੀਜ਼ ਰੱਖ ਸਕਦੇ ਹੋ। ਦੇਖੋ, ਭਾਵੇਂ ਤੁਸੀਂ ਬਰੀਕ ਬੁਰਸ਼ ਨਾਲ ਆਊਟਲਾਈਨ ਕਰ ਲਓ ਪਹਿਲਾਂ।
ਇਹ ਆਪਾਂ ਚਾਰ ਚੁਫੇਰੇ ਬਣਾ ਲੈਂਦੇ ਹਾਂ। ਲਓ ਜੀ, ਆਪਾਂ ਇਹ ਹਰਾ ਕਲਰ ਕਰਦੇ ਹਾਂ। ਦੇਖੋ, ਹਰੇ ਕਲਰ ਦੀਆਂ ਆਪਾਂ ਕੋਈ ਵੱਡੀ ਕੋਈ ਛੋਟੀ। ਇਸ ਤਰੀਕੇ ਨਾਲ ਆਪਾਂ ਮਾਰ ਲੈਂਦੇ। ਇਸ ਤਰੀਕੇ ਨਾਲ ਆਪਾਂ ਇਹ ਸਾਰੇ ਮਾਰ ਲੈਂਦੇ ਹਾਂ। ਦੇਖੋ ਜੀ, ਇਹ ਸਾਰੇ ਆਪਾਂ ਉਹ ਕਰ ਲਏ। ਹੁਣ ਆਪਾਂ ਭਿੰਡੀ ਨਾਲ ਬਣਾਉਣੇ ਆ। ਇਹਦੇ ਬੀਜ ਆਪਾਂ ਕੱਢ ਦੇਣੇ ਆ। ਦੇਖੋ ਭਿੰਡੀ ਨਾਲ, ਦੇਖੋ ਆਪਾਂ ਭਿੰਡੀ ਦੇ ਸਾਰੇ ਬੀਜ ਕੱਢਤੇ ਤੇ ਹੁਣ ਆਪਾਂ ਲਾਉਣੇ ਆ। ਦੇਖੋ ਦੇਖੋ ਜੀ, ਇਸ ਤਰੀਕੇ ਨਾਲ ਲਾਈ ਜਾਣਾ। ਪਹਿਲਾਂ ਆਪਾਂ ਕਲਰ ਬਾਹਲਾ ਪਾ ਲਿਆ ਸੀਗਾ, ਇਸ ਕਰਕੇ। ਉਹ ਬਾਹਲਾ ਕਲਰ ਲੱਗ ਗਿਆ ਸੀ।
ਐਂ ਆਪਾਂ ਲਾ ਲੈਣੇ ਆ। ਸਾਰੇ ਦੇ ਆਪਾਂ ਲਾ ਲੈਂਦੇ। ਦੇਖੋ, ਆਪਾਂ ਇੱਧਰ ਵੀ ਲਾ ਲਏ, ਉਹ ਕੈਮਰੇ 'ਚ ਨਹੀਂ ਆਏ ਸੀਗੇ। ਹੁਣ ਆਪਾਂ ਦੂਜੇ ਕਲਰ ਦੇ ਲਾਉ, ਹੁਣ ਆਪਾਂ ਇਹ ਨੀਲੇ ਕਲਰ ਦੇ ਲਾਵਾਂਗੇ। ਦੇਖੋ, ਐਂ ਆਪਾਂ ਨੀਲੇ ਕਲਰ ਦੇ ਲਾ ਲੈਂਦੇ। ਇਹ ਆਪਾਂ ਸਾਰੇ ਲਾ ਲੈਂਦੇ। ਦੇਖੋ, ਫਿਰ ਤੁਹਾਨੂੰ ਲਾ ਕੇ ਦਿਖਾਉਂਦੇ ਹਾਂ। ਥੋੜ੍ਹੀ ਜਿਹੀ ਇੱਕ ਹੋਰ ਕਰਦੇ ਹਾਂ। ਦੇਖੋ, ਇੱਥੋਂ ਐ ਪੱਤੀਆਂ ਹੀ ਆ। ਐਂ ਜੇ ਬਣਾ ਦਿੰਦੇ ਆਪਾਂ। ਦੇਖ, ਠੀਕ ਹੈ, ਇਹ ਬਣਾ ਲੈਂਦੇ। ਫਿਰ ਆਪਾਂ ਇਹ ਵਿੱਚ ਵੀ ਦੇਖੋ, ਇੱਥੇ ਜਿਵੇਂ ਕਿਤੇ ਆਪਾਂ ਤਿੰਨੇ ਵੀ ਦੋ ਲੀਲੇ ਲਾ ਤੇ, ਕਿਤੇ ਆਪਾਂ ਦੋ ਲਾਲ ਲਾ ਤੇ। ਇਸ ਤਰ੍ਹਾਂ ਵਿੱਚ ਵੀ ਲਾ ਲੈਂਦੇ ਹਾਂ। ਇੱਥੇ ਆਪਾਂ ਇੱਕ ਲਾ ਲਿਆ, ਇਹ ਲੀਲੇ ਲਾਏ ਆ ਤੇ ਇੱਥੇ ਇੱਕ ਆਪਾਂ ਲਾਲ ਲਾ ਤਾ। ਇੱਥੇ ਆਪਾਂ ਦੋ ਲਾਲ ਲਾ ਤੇ। ਇੱਥੇ ਵੀ ਆਪਾਂ ਦੋ ਲਾਲ ਲਾ ਤੇ। ਇਸ ਤਰੀਕੇ ਨਾਲ ਲਾ ਲੈਂਦੇ ਹਾਂ। ਲਓ ਜੀ, ਆਪਾਂ ਪੱਤੀਆਂ ਇਹ ਤੁਹਾਨੂੰ ਲਾ ਕੇ ਵਿਖਾਵਾਂਗੇ। ਆਪਾਂ ਰੱਖੇ ਆ ਇੱਧਰ, ਆਪਾਂ ਲਾ ਤੀਆਂ ਤੇ ਹੁਣ ਆਪਾਂ ਸੁਨਹਿਰੀ ਕਲਰ ਦੇ ਵੀ ਗੋਲਡਨ ਕਲਰ ਦੇ ਵਿੱਚ ਲਾਉਣੇ ਆ। ਇਹ ਸਾਰੇ ਦੇ ਜਿਹੜੇ ਆਪਾਂ ਭਿੰਡੀਆਂ ਤੋਂ ਬਣਾਏ ਆ ਫੁੱਲ ਇਹ। ਸਾਰੇ ਲਾ ਦਿੰਦੇ ਆਪਾਂ, ਇਹ ਸਾਰੇ ਦੇ ਲਾ ਲੈਂਦੇ ਹਾਂ ਇਸ ਤਰੀਕੇ ਨਾਲ ਹੀ। ਤੁਸੀਂ ਹੋਰ ਕਲਰ ਲਾਉਣਾ ਤਾਂ ਹੋਰ ਵੀ ਲਾ ਸਕਦੇ। ਦੇਖੋ, ਸਾਰੇ ਲੱਗ ਗਏ। ਇਹ ਆਪਾਂ ਲਾ ਲੈਂਦੇ ਹਾਂ। ਲਓ ਜੀ, ਆਪਾਂ ਪੱਤੀਆਂ ਬਣਾਉਣੀਆਂ ਦੱਸਦੇ ਹਾਂ। ਉਦੋਂ ਅਸੀਂ ਇਸ ਕਰਕੇ ਬਣਾ ਲਈਆਂ ਸੀਗੀਆਂ ਵੀ ਫਿਰ ਸੁੱਕ ਜਾਊਗਾ। ਇਹ 0 ਨੰਬਰ ਬੁਰਸ਼ ਆਪਣੇ ਕੋਲੇ।
ਦੇਖੋ ਜੀ, ਬਣ ਕੇ ਆਪਣਾ ਹੋ ਗਿਆ ਤਿਆਰ ਇਹ। ਤੇ ਇਹ ਅਸੀਂ ਪਹਿਲਾਂ ਤਾਂ ਕਰ ਲਿਆ ਸੀਗਾ। ਤੇ ਇੱਧਰ ਅਸੀਂ ਇਹ ਵੀ ਆਪਾਂ ਆਹ ਬਣਾਤੀ, ਜ਼ੀਰੋ ਬੁਰਸ਼ ਨਾਲ ਇੱਕ ਲਾਈਨ ਬਣਾਤੀ ਨਾਲ ਨਾਲ ਚਾਰ ਚੁਫੇਰੇ। ਦੇਖੋ, ਚਿੱਟੇ ਦੇ ਅਸੀਂ ਬਾਰਡਰ ਬਣਾ ਕੇ ਚਿੱਟੇ ਦੇ ਨਾਲ ਨਾਲ ਇਹ ਬਣਾਤੀ, ਥੋੜ੍ਹਾ ਥੋੜ੍ਹਾ ਅਸੀਂ ਵੀ ਆਏ ਹੋਰ ਬਣਾਤਾ ਸੀ। ਇਸ ਤਰੀਕੇ ਨਾਲ ਬਣ ਕੇ ਤਿਆਰ ਹੋ ਗਿਆ। ਹੁਣ ਤੁਹਾਨੂੰ ਪੀੜ੍ਹੀ 'ਤੇ ਲਾ ਕੇ ਦੱਸ। ਦੇਖੋ ਜੀ, ਆਪਣਾ ਬਣ ਕੇ ਤਿਆਰ ਹੈ। ਇਹ ਪੀੜ੍ਹੀ ਦੇ ਉੱਤੇ ਆਪਾਂ ਕੈਮਰਾ ਨਹੀਂ ਆਉਂਦਾ। ਦੇਖੋ, ਪੀੜ੍ਹੀ ਆਪਣੀ ਇਹ ਜਿਹੜੀ ਬਣਾਈ ਸੀ ਤੇ ਇਹਦੇ ਉੱਤੇ ਆਪਾਂ ਬਣ ਕੇ ਤਿਆਰ ਹੋ। ਇਹਨੂੰ ਆਪਾਂ ਸਿਉਂ ਦਿਆਂਗੇ। ਫਿਰ ਕਿਸੇ ਦਿਨ ਅਸੀਂ ਕੋਈ ਹੋਰ ਚੀਜ਼ ਬਣਾਈ, ਉਸ ਦਿਨ ਤੁਹਾਨੂੰ ਇਹ ਦਿਖਾਵਾਂਗੇ ਵੀ ਐਂ ਸਿਉਂਤਾ ਸੀ। ਹੁਣ ਤਾਂ ਫਿਰ ਇਹ ਗਿੱਲਾ ਕਲਰ ਹਜੇ, ਤੇ ਫਿਰ ਇਹ ਵੀ ਲੱਗ ਲਈ ਜਾਊਗਾ। ਦੇਖੋ, ਬਣ ਕੇ ਤਿਆਰ ਹੋ ਗਿਆ ਪੀੜ੍ਹੀ 'ਤੇ। ਜਿੱਡੀ ਸੋਹਣੀ ਆਪਾਂ ਥੱਲੋਂ ਪੀੜ੍ਹੀ ਬਣਾਈ ਹੈ ਤੇ ਉੱਡਾ ਹੀ ਆਪਾਂ ਇਹ ਬਣਾਇਆ। ਤੇ ਆਪਣਾ ਕਲਰ ਜਮਾਂ ਨਹੀਂ, ਇਹ ਆਪਾਂ ਪਾਣੀ ਪਾ ਕੇ ਕਰਿਆ ਹੋਇਆ ਤੇ ਜਮਾਂ ਕਰੜਾ ਨਹੀਂ। ਦੇਖੋ, ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ। ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।